ਸਤਿ ਸ਼੍ਰੀ ਅਕਾਲ ਜੀ, ਆ ਗਈ ਹਾਂ ਮੈਂ ਆਪਣੀ ਮੰਮੀ ਦੇ ਕਿਚਨ ਦੇ ਵਿੱਚ, ਠੀਕ ਹੈ ਜੀ, ਮੰਮੀ ਦੇ ਢਾਬੇ ਤੇ। ਤੇ ਮੰਮੀ ਬਣਾਉਂਦੇ ਨੇ ਅੱਜ ਗੋਭੀ ਵਾਲੇ ਪਰੌਂਠੇ, ਠੀਕ ਆ। ਤੇ ਆਹ ਕਰਕੇ ਰੱਖੀ ਆ ਗੋਭੀ, ਬਿੱਲੀ ਕਸ਼ ਮਸਾਲਾ ਮਸੂਲਾ ਬਣਾ ਕੇ ਰੱਖਿਆ ਵਾ। ਆਹ ਪੈ ਗਈ ਰੋਟੀ, ਇੱਕ ਰੋਟੀ ਪੱਕ ਗਈ ਆ, ਇੱਕ ਪਰੌਂਠਾ ਬਣ ਗਿਆ ਵਾ। ਇੱਧਰ ਆਪਣੀ ਹੁੰਦੀ ਆ ਚਾਹ ਰੈਡੀ, ਠੀਕ ਹੈ ਜੀ। ਦੁੱਧ ਪਾਤਾ ਵਾ, ਉਬਾਲਾ ਬੂਲਾ ਦਵਾਵਾਂਗੇ ਇਹਨੂੰ ਹੁਣ ਪੂਰਾ, ਤੇ ਪਰੌਂਠੇ ਖਾਵਾਂਗੇ ਆਪਾਂ ਗੋਭੀ ਵਾਲੇ ਚਾਹ ਦੇ ਨਾਲ। ਤੇ ਲਓ ਜੀ, ਇੱਧਰ ਲੱਗ ਗਿਆ ਘਿਓ ਪਰੌਂਠੇ ਨੂੰ, ਠਾਲਤਾ, ਕਰਾਵਾਂਗੇ ਚੰਗਾ ਇਹਨੂੰ ਛੂੰ ਛੂੰ, ਠੀਕ ਹੈ। ਵੇਖੋ ਜੀ, ਰੜਿਆ ਰੜਿਆ ਪਰੌਂਠਾ, ਠੀਕ ਹੈ। ਤੇ ਤੁਸੀਂ ਦੱਸੋ ਤੁਹਾਡੇ ਘਰ ਕਿਹੜੇ ਕਿਹੜੇ ਪਰੌਂਠੇ ਬਣਦੇ ਆ? ਵੇਖੋ, ਰੜਿਆ ਪੂਰਾ ਬਜ਼ਾਰੀ ਪਰੌਂਠਾ, ਠੀਕ ਹੈ, ਨਾ ਸੜਿਆ ਵਾ, ਰੜਿਆ ਆਂਦੇ ਇਹਨੂੰ, ਰੜਿਆ, ਠੀਕ ਹੈ। ਖਾ ਕੇ ਦੱਸਿਓ ਕਿਵੇਂ ਦਾ ਲੱਗਾ ਤੁਹਾਨੂੰ ਸਾਡਾ ਵਲੌਗ, ਤੇ ਮਿਲਦੇ ਆਪਾਂ ਅਗਲੇ ਵਲੌਗ 'ਚ। ਤਦ ਵਾਸਤੇ ਬਾਏ, ਤੇ ਖਾ ਲਓ ਪਰੌਂਠੇ।